ਤੁਹਾਡਾ ਸਾਰਿਆਂ ਦਾ ਪਹਿਲਾਂ ਤਾਂ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ। ਸਮਾਜਿਕ ਨਿਆਂ, ਅਧਿਕਾਰਤਾ ਤੇ ਘੱਟ ਗਿਣਤੀ ਵਿਭਾਗ, ਪੰਜਾਬ ਸਰਕਾਰ ਦੇ ਨਾਲ ਜੁੜੀ ਹੋਈ ਇੱਕ ਅਹਿਮ ਸਕੀਮ ਜਿਸ ਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ, ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ, ਜੋ ਕਿ ਅਕਸਰ ਵਿਵਾਦਾਂ ਨਾਲ ਘਿਰੀ ਹੋਈ ਸਕੀਮ ਕਰਕੇ ਜਾਣੀ ਜਾਂਦੀ ਹੈ, ਕਿਉਂਕਿ ਪਿਛਲੇ ਸਾਲਾਂ ਦੌਰਾਨ ਬਹੁਤ ਜ਼ਿਆਦਾ ਇਸ ਦੇ ਵਿੱਚ ਜੋ ਸਾਡੇ ਬੱਚੇ ਅਨੁਸੂਚਿਤ ਜਾਤੀ ਨਾਲ ਜੁੜੇ ਹੋਏ, ਉਹਨਾਂ ਦੀ ਪੜ੍ਹਾਈ ਨਾਲ ਜੋ ਵਿਤਕਰਾ ਹੋਇਆ, ਉਹ ਸਾਰਾ ਕੁਝ ਇਸ ਸਕੀਮ ਨੂੰ ਬਹੁਤ ਵੱਡੇ ਵਿਵਾਦਾਂ 'ਚ ਲੈ ਕੇ ਆ ਗਿਆ ਸੀ। ਪਰ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਪੜ੍ਹਾਈ ਵੱਲ ਵਿਸ਼ੇਸ਼ ਧਿਆਨ ਦੇ ਕੇ, ਖਾਸ ਤੌਰ ਤੇ ਉਹ ਬੱਚੇ, ਗਰੀਬ ਬੱਚੇ ਜਿਹੜੇ ਸਰਕਾਰ ਦੀਆਂ ਸਕੀਮਾਂ ਤੋਂ ਵਾਂਝੇ ਹੋ ਗਏ ਸੀ, ਕਿਉਂਕਿ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਵੀਹ ਦਾ ਦੌਰ ਇੱਕ ਐਸਾ ਦੌਰ ਰਿਹਾ ਜਦੋਂ ਸਾਡੇ ਅਨੁਸੂਚਿਤ ਜਾਤੀ ਦੇ ਬੱਚੇ, ਗਰੀਬ ਬੱਚੇ ਇਸ ਸਕਾਲਰਸ਼ਿਪ ਸਕੀਮ ਤੋਂ ਵਾਂਝੇ ਰਹੇ। ਜੋ ਗ੍ਰਾਂਟ ਕੇਂਦਰ ਸਰਕਾਰ ਤੇ ਰਾਜ ਸਰਕਾਰ ਵੱਲੋਂ ਦਿੱਤੀ ਜਾਂਦੀ ਸੀ, ਉਹ ਸਕੀਮ ਦੇ ਵਿੱਚ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੋਈ ਐਸੀ ਸੋਧ ਕੀਤੀ ਗਈ ਕਿ ਤਿੰਨ ਸਾਲਾਂ ਦੇ ਦੌਰਾਨ ਨਾ ਤਾਂ ਉਹ ਪੈਸੇ ਕੇਂਦਰ ਸਰਕਾਰ ਨੇ ਬੱਚਿਆਂ ਦੀ ਪੜ੍ਹਾਈ ਲਈ ਪਾਏ ਤੇ ਨਾ ਹੀ ਇਸ ਤੋਂ ਪਹਿਲਾਂ ਜੋ ਕਾਂਗਰਸ ਸਰਕਾਰ ਇਸ ਰਾਜ ਨੂੰ ਚਲਾ ਰਹੀ ਸੀ, ਨਾ ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦੀ ਸਕੀਮ ਦੇ ਵਿੱਚ ਕੋਈ ਲਾਭ ਦਿੱਤਾ ਗਿਆ, ਕੋਈ ਪੈਸਾ ਇਹਨਾਂ ਬੱਚਿਆਂ ਨੂੰ ਨਹੀਂ ਦਿੱਤਾ ਗਿਆ। ਉਸ ਦਾ ਅੰਜਾਮ ਇਹ ਹੋਇਆ ਕਿ ਕਾਲਜਾਂ ਨੇ ਬੱਚਿਆਂ ਦੀਆਂ ਡਿਗਰੀਆਂ ਰੋਕਣੀਆਂ ਸ਼ੁਰੂ ਕਰ ਦਿੱਤੀਆਂ, ਬੱਚਿਆਂ ਦਾ ਭਵਿੱਖ ਖਰਾਬ ਕਰਨਾ ਸ਼ੁਰੂ ਕਰ ਦਿੱਤਾ। ਔਰ ਦੋ ਹਜ਼ਾਰ ਬਾਈ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਡਿਟ ਕਰਾਇਆ ਗਿਆ ਇਹਨਾਂ ਸਾਰੇ ਕਾਲਜਾਂ ਦਾ, ਜਿਨ੍ਹਾਂ ਦੇ ਪੇਮੈਂਟਸ ਬਾਕੀ ਸੀ। ਲਗਭਗ ਪੰਦਰਾਂ ਸੌ ਤਰੇਹਠ ਕਰੋੜ ਰੁਪਈਆ ਇਹ ਬਕਾਇਆ ਖੜਾ ਹੋ ਗਿਆ ਸੀ ਔਰ ਅਸੀਂ ਆਡਿਟ ਕਰਾਉਣ ਤੋਂ ਬਾਅਦ ਇਮੀਡੀਏਟਲੀ ਇਹਨਾਂ ਕਾਲਜਾਂ ਨੂੰ ਪੈਸਾ ਪਾਉਣਾ ਸ਼ੁਰੂ ਕੀਤਾ। ਦੋ ਹਜ਼ਾਰ ਤੇਈ ਤੋਂ ਜਿਹੜਾ ਪੈਂਡਿੰਗ ਪੈਸਾ ਸੀ ਸਕਾਲਰਸ਼ਿਪ ਦਾ, ਤਕਰੀਬਨ ਹਜ਼ਾਰ ਤੋਂ ਉੱਪਰ ਸਾਡੇ ਕੋਲੇ ਪ੍ਰਾਈਵੇਟ ਸੰਸਥਾਵਾਂ ਸੀ ਜਿਨ੍ਹਾਂ ਨੂੰ ਇਹ ਪੈਸਾ ਦਿੱਤਾ ਗਿਆ। ਤਿੰਨ ਸੌ ਛਿਆਹਠ ਕਰੋੜ ਰੁਪਏ ਪਹਿਲਾਂ ਰਿਲੀਜ਼ ਕੀਤੇ ਗਏ ਸੀ ਤੇ ਹੁਣ ਅਸੀਂ ਸਰਕਾਰੀ ਕਾਲਜਾਂ ਨੂੰ, ਸਰਕਾਰੀ ਸੰਸਥਾਵਾਂ ਨੂੰ ਬਾਨਵੇਂ ਕਰੋੜ ਰੁਪਈਆ ਰਿਲੀਜ਼ ਕੀਤਾ ਗਿਆ, ਜੋ ਇਹਨਾਂ ਬੱਚਿਆਂ ਦੀ ਪੈਂਡਿੰਗ ਸਕਾਲਰਸ਼ਿਪ ਰਾਸ਼ੀ ਇਹਨਾਂ ਕਾਲਜਾਂ ਕੋਲ ਸੀ। ਔਰ ਇਸ ਦੇ ਵਿੱਚ ਤਕਰੀਬਨ ਢਾਈ ਸੌ ਕਾਲਜ ਕਵਰ ਕੀਤੇ ਗਏ ਨੇ ਜਿਨ੍ਹਾਂ ਨੂੰ ਇਹ ਰਾਸ਼ੀ ਦਿੱਤੀ ਗਈ ਹੈ। ਔਰ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਇਸ ਸਕੀਮ ਦੇ ਸਦਕਾ ਸਾਡੇ ਉਹ ਬੱਚੇ ਜਿਨ੍ਹਾਂ ਕੋਲ ਪੈਸਾ ਨਹੀਂ ਹੁੰਦਾ, ਜਿਨ੍ਹਾਂ ਦੇ ਪਰਿਵਾਰ ਪੜ੍ਹਾ ਨਹੀਂ ਸਕਦੇ, ਉਹਨਾਂ ਨੇ ਅੱਗੋਂ ਪੜ੍ਹਨਾ ਹੁੰਦਾ, ਉਹਨਾਂ ਨੂੰ ਸਮਾਜ ਦੀ ਮੁੱਖ ਧਾਰਾ ਦੇ ਨਾਲ ਜੋੜਨਾ ਹੁੰਦਾ, ਉਹਨਾਂ ਨੇ ਡਿਗਰੀਆਂ ਕਰਨੀਆਂ ਹੁੰਦੀਆਂ, ਉਹਨਾਂ ਨੇ ਨੌਕਰੀਆਂ ਲੈਣੀਆਂ ਹੁੰਦੀਆਂ। ਔਰ ਇਸ ਤੋਂ ਪਹਿਲਾਂ ਜੇ ਕਹਿ ਲਈਏ ਕਾਂਗਰਸ ਸਰਕਾਰ ਨੇ ਇਸ ਬਾਰੇ ਕੋਈ ਪੱਤਾ ਨਹੀਂ ਵਾਚਿਆ ਵੀ ਕੀ ਉਹਨਾਂ ਬੱਚਿਆਂ ਦੇ ਭਵਿੱਖ ਨਾਲ ਐਡਾ ਵੱਡਾ ਖਿਲਵਾੜ ਹੋ ਰਿਹਾ, ਤੇ ਕੇਂਦਰ ਸਰਕਾਰ ਦੇ ਵੀ ਕੋਈ ਕੰਨ ਤੇ ਜੂੰ ਨਹੀਂ ਰੇਂਗੀ ਵੀ ਉਹਨਾਂ ਨੇ ਕੋਈ ਬੱਚਿਆਂ ਦੇ ਬਾਰੇ ਇਹ ਉਹਨਾਂ ਦੇ ਭਵਿੱਖ ਦੇ ਨਾਲ ਬਹੁਤ ਵੱਡਾ ਖਿਲਵਾੜ ਹੋ ਰਿਹਾ। ਸੋ ਇਹ ਵੱਡੀ ਤਬਦੀਲੀ ਜਿਹੜੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਈ ਔਰ ਜੋ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਸੀ ਕਿ ਅਸੀਂ ਪੰਜਾਬ ਦੇ ਵਿੱਚ ਐਜੂਕੇਸ਼ਨ ਦਾ ਸਿਸਟਮ ਇਸ ਤਰ੍ਹਾਂ ਦਾ ਬਣਾਉਣਾ ਹੈ ਕਿ ਇੱਕ ਬੈਂਚ ਤੇ ਬੈਠ ਕੇ ਹੀ ਅਮੀਰ ਤੇ ਗਰੀਬ ਦਾ ਬੱਚਾ ਪੜ੍ਹੇਗਾ। ਕਦੇ ਸਾਨੂੰ ਇਹ ਨਹੀਂ ਸੋਚਣਾ ਪਊਗਾ ਕਿ ਇਹ ਬੱਚਾ ਕਿਸੇ ਆਟੋ ਵਾਲੇ ਦਾ ਬੱਚਾ, ਰਿਕਸ਼ਾ ਵਾਲੇ ਦਾ ਬੱਚਾ, ਮਜ਼ਦੂਰ ਦਾ ਬੱਚਾ ਤੇ ਇਹ ਅੱਗੇ ਪੜ੍ਹ ਨਹੀਂ ਸਕੂਗਾ। ਸੋ ਉਸ ਤੋਂ ਬਾਅਦ ਲਗਾਤਾਰ ਇਹ ਸਕੀਮ ਸਾਡੀ ਜਿਹੜੀ ਬਿਨਾਂ ਕਿਸੇ ਭੇਦਭਾਵ ਤੋਂ, ਬਿਨਾਂ ਕਿਸੇ ਰੁਕਾਵਟ ਤੋਂ ਚੱਲ ਰਹੀ ਹੈ। ਔਰ ਹਰ ਸਾਲ ਜਿਹੜੇ ਬੱਚਿਆਂ ਨੇ ਦਾਖਲਾ ਲੈਣਾ ਬੰਦ ਕਰ ਦਿੱਤਾ ਸੀ, ਇੱਕ ਡ੍ਰੌਪ ਆ ਗਿਆ ਸੀ ਜਦੋਂ ਇਹ ਸਰਕਾਰ ਬਣੀ ਸੀ ਤਾਂ ਡੇਢ ਲੱਖ ਦੇ ਨੇੜੇ ਪਹੁੰਚ ਗਏ ਸੀ ਬੱਚੇ ਜਿਹੜੇ ਇਹ ਸਕੀਮ ਦਾ ਲਾਭ ਲੈ ਰਹੇ ਆ। ਔਰ ਅੱਜ ਅਸੀਂ ਇਸ ਪੋਜੀਸ਼ਨ ਤੇ ਆ ਕਿ ਇਸ ਸਾਲ ਦੌਰਾਨ ਸਾਡੇ ਕੋਲ ਦੋ ਲੱਖ ਇਕੱਤੀ ਹਜ਼ਾਰ ਦੇ ਕਰੀਬ ਜਿਹੜੇ ਸਟੂਡੈਂਟ ਹੈ, ਉਹਨਾਂ ਨੇ ਪੋਰਟਲ ਤੇ ਅਪਲਾਈ ਕੀਤਾ ਪੜ੍ਹਾਈ ਦੇ ਲਈ। ਔਰ ਸਾਡਾ ਟੀਚਾ ਇਹ ਹੈ ਕਿ ਅਸੀਂ ਇਸ ਤੋਂ ਵੀ ਵੱਧ ਬੱਚੇ ਪੰਜਾਬ ਦੇ ਜਿਹੜੇ ਐਸਸੀ ਕੈਟਾਗਰੀ ਨਾਲ ਸੰਬੰਧਿਤ ਬੱਚੇ ਆ, ਉਹਨਾਂ ਨੂੰ ਪੋਰਟਲ ਤੇ ਰਜਿਸਟਰ ਕਰੀਏ, ਕਿਉਂਕਿ ਅਸੀਂ ਦੋ ਪੁਆਇੰਟ ਛੇ ਦੋ ਲੱਖ ਸੱਠ ਹਜ਼ਾਰ ਬੱਚਿਆਂ ਦਾ ਟਾਰਗੇਟ ਰੱਖਿਆ ਸੀ ਔਰ ਇਸ ਤੋਂ ਵੀ ਵੱਧ ਬੱਚਿਆਂ ਨੂੰ ਅਸੀਂ ਐਨਰੋਲ ਕਰਕੇ ਇਸ ਸਕੀਮ ਦਾ ਲਾਭ ਦੇਣਾ, ਇਹ ਸਾਡਾ ਟਾਰਗੇਟ ਹੈ।
अब कितने एनरोल्ड है ऑलरेडी इसमें?
ਇਸ ਵਾਰ ਇਸ ਦੋ ਹਜ਼ਾਰ ਤੇਈ ਚੌਵੀ ਦੌਰਾਨ ਜਿਹੜੇ ਚੌਵੀ ਪੱਚੀ ਦੌਰਾਨ ਜੋ ਅਸੀਂ ਟਾਰਗੇਟ ਰੱਖਿਆ ਸੀ, ਦੋ ਲੱਖ ਇਕੱਤੀ ਹਜ਼ਾਰ ਬੱਚੇ ਸਾਡੇ ਕੋਲ ਐਨਰੋਲ ਹੋਏ ਆ।
ਪਿਛਲਾ ਜਿਹੜਾ ਹਾਈ ਕੋਰਟ ਨੇ ਆਰਡਰ ਕੀਤੇ ਨੇ ਜੀ, ਜਿਹੜਾ ਪਿਛਲਾ ਬਕਾਇਆ ਹੈਗਾ ਦੋ ਹਜ਼ਾਰ ਸਤਾਰਾਂ ਬਾਈ ਤੱਕ ਦਾ, ਤੇ ਉਹਦੇ ਬਾਰੇ ਕੀ ਹੈਗਾ ਜਿਹੜਾ ਦੇਣ ਦਾ ਕਾਲਜਾਂ ਨੂੰ?
ਅਹ ਮੈਂ ਦੱਸ ਦਵਾਂ ਕਿ ਇਹ ਜਿਹੜੀ ਆਪਾਂ ਗੱਲਬਾਤ ਕਰ ਰਹੇ ਹਾਂ, ਉਸੇ ਬਕਾਏ ਦੀ ਗੱਲ ਕਰ ਰਹੇ ਹਾਂ। ਔਰ ਜਿਹੜਾ ਬਕਾਇਆ ਸੀ ਉਹਦੇ ਵਿੱਚ ਜੋ ਸੱਠ ਚਾਲੀ ਦੀ ਰੇਸ਼ੋ ਨਾਲ ਇਹ ਸਕੀਮ ਚੱਲਦੀ ਹੈ ਕਿ ਸੱਠ ਪਰਸੈਂਟ ਕੇਂਦਰ ਸਰਕਾਰ ਤੇ ਚਾਲੀ ਪਰਸੈਂਟ ਅਸੀਂ ਦਿੰਦੇ ਹਾਂ ਔਰ ਅਸੀਂ ਆਪਣਾ ਚਾਲੀ ਪਰਸੈਂਟ ਪ੍ਰਾਈਵੇਟ ਅਦਾਰਿਆਂ ਨੂੰ ਵੀ ਤੇ ਹੁਣ ਸਰਕਾਰੀ ਅਦਾਰਿਆਂ ਲਈ ਜਿਹੜਾ ਬਾਨਵੇਂ ਕਰੋੜ ਅਸੀਂ ਰਿਲੀਜ਼ ਕੀਤਾ। ਆਪਣੇ ਵੱਲੋਂ ਪੰਜਾਬ ਸਰਕਾਰ ਨੇ ਸਾਰਾ ਜਿਹੜਾ ਪਿਛਲਾ ਬਕਾਇਆ ਸੀ ਉਹ ਕਵਰ ਕਰ ਦਿੱਤਾ। ਅਸੀਂ ਕੇਂਦਰ ਸਰਕਾਰ ਨੂੰ ਬਾਰ-ਬਾਰ ਅਪੀਲ ਕਰ ਰਹੇ ਹਾਂ ਕਿ ਉਹ ਵੀ ਆਪਣਾ ਬਣਦਾ ਸੱਠ ਪਰਸੈਂਟ ਰਿਲੀਜ਼ ਕਰੇ।
ਜਿਹੜੇ ਜਿਹੜੇ ਆਪਣੇ ਅਹ, ਤੁਸੀਂ ਦੱਸਿਆ ਵੀ ਜਿਹੜੀਆਂ ਡਿਗਰੀਆਂ ਨਹੀਂ ਦਿੰਦੇ ਪ੍ਰਾਈਵੇਟ ਕਾਲਜ, ਬੱਚਿਆਂ ਨੂੰ ਦਾਖਲੇ ਵੀ ਦਿੰਦੇ, ਐਡਮਿਸ਼ਨ ਪਹਿਲਾਂ ਦਿੰਦੇ ਨੇ, ਵੀ ਉਹਦਾ ਬਾਰੇ ਜੀ ਕੀ ਅਹ, ਕੋਈ ਕਾਰਵਾਈ ਕੀਤੀ ਆ ਜਾਂ ਕੋਈ ਨਤੀਜੇ ਜਿਹੜੇ ਸਾਹਮਣੇ ਆਏ ਆ? ਕਿਉਂਕਿ ਅਜੇ ਤੱਕ ਉਹਨਾਂ ਦਾ ਆਲਰੇਡੀ ਉਦਾਂ ਹੀ ਆ ਕਾਲਜਾਂ ਦਾ ਪ੍ਰਾਈਵੇਟ।
ਡਾਇਰੈਕਟਲੀ ਅਸੀਂ ਨਹੀਂ, ਪਰ ਅਸੀਂ ਲਾਈਨ ਡਿਪਾਰਟਮੈਂਟ ਨੂੰ ਜਦੋਂ ਵੀ ਕੋਈ ਕੇਸ ਧਿਆਨ ਚ ਆਉਂਦਾ, ਅਸੀਂ ਲਾਈਨ ਡਿਪਾਰਟਮੈਂਟ ਨੂੰ ਲਿਖਦੇ ਹਾਂ ਕਿ ਇਸ ਕਾਲਜ ਤੇ ਤੁਰੰਤ ਕਾਰਵਾਈ ਕੀਤੀ ਜਾਵੇ। ਔਰ ਜੇ ਇੰਨੀ ਗੱਲ ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਉਹ ਬੱਚਿਆਂ ਦੀਆਂ ਡਿਗਰੀਆਂ ਰੋਕ ਕੇ ਇੱਕ ਵੱਡਾ ਖਿਲਵਾੜ ਕਰ ਰਹੇ ਆ, ਤਾਂ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਵੀ ਆਰੰਭਾਂਗੇ।
ਮੈਮ, ਇੱਕ ਵਾਰੀ ਫਿਗਰ ਜਿਹੜੀ ਪੈਸੇ ਵਾਲੇ ਸੀ ਨਾ, ਉਹ ਦੁਬਾਰਾ ਬੋਲ ਦੋਗੇ ਪਲੀਜ਼?
ਅਸੀਂ ਇਸ ਤੋਂ ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਤਿੰਨ ਸੌ ਛਿਆਹਠ ਕਰੋੜ ਰਿਲੀਜ਼ ਕੀਤਾ ਸੀ ਜੋ ਪ੍ਰਾਈਵੇਟ ਕਾਲਜਾਂ ਨੂੰ ਦਿੱਤਾ ਗਿਆ, ਔਰ ਹੁਣ ਜੋ ਅਸੀਂ ਰਿਲੀਜ਼ ਕੀਤਾ ਉਹ ਬਾਨਵੇਂ ਕਰੋੜ ਰੁਪਈਆ ਜੋ ਸਰਕਾਰੀ ਕਾਲਜਾਂ ਵਾਸਤੇ ਰਿਲੀਜ਼ ਕੀਤਾ। ਸੋ ਇਸ ਤਰ੍ਹਾਂ ਨਾਲ ਚਾਲੀ ਪਰਸੈਂਟ ਜੋ ਸਟੇਟ ਦਾ ਬਣਦਾ ਸੀ ਸ਼ੇਅਰ, ਉਹ ਅਸੀਂ ਆਪਣਾ ਸਾਰਾ ਭੁਗਤਾ ਰਹੇ ਹਾਂ।
ਮੈਡਮ, ਜਦੋਂ ਤੁਹਾਡੀ ਸਰਕਾਰ ਆਈ ਆ, ਤੁਸੀਂ ਪਿਛਲਾ ਜਿਹੜਾ ਹੈਗਾ ਜਿਨ੍ਹਾਂ ਨੇ ਫੇਕ ਦਾਖਲੇ ਕਰਕੇ ਅਹ, ਸਰਕਾਰੀ ਪੈਸਾ ਕਾਲਜਾਂ ਨੇ ਬਰਾਮਦ ਕਰ ਲਿਆ ਸੀਗਾ, ਅਹ, ਉਨ- ਉਹਨਾਂ ਤੋਂ ਰਿਕਵਰੀ ਜਿਹੜੇ ਤੁਸੀਂ ਫਿਰ ਬਾਅਦ ਦੇ ਵਿੱਚ ਵਿਆਜ ਦਾ ਉਹਨਾਂ ਨੂੰ ਰੱਖਿਆ, ਅਹ, ਜਿਹੜਾ ਪੂਰਾ ਆਡਿਟ ਕਰਾ ਕੇ ਤੁਸੀਂ ਉਹਨਾਂ ਅਹ, ਜਿਵੇਂ ਵਿਆਜ ਸਮੇਤ ਆਰਡਰ ਕੀਤੇ ਸੀਗੇ, ਹੁਣ ਕਿ ਕਿੰਨੇ ਕੁ ਕਾਲਜ ਆ ਜਿਨ੍ਹਾਂ ਤੋਂ ਕਿੰਨੀ ਕੁ ਰਿਕਵਰੀ ਹੋ ਗਈ ਹੈ ਜਿਹੜੇ ਇੰਟਰਸਟ ਸਮੇਤ ਆਏ ਆ?
ਬਹੁਤ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜਾ ਕਾਫੀ ਕੁਝ ਚੇਂਜਸ ਆਈਆਂ ਸੀ ਇਸ ਸਕੀਮ ਦੇ ਵਿੱਚ ਪਿਛਲੀ ਸਰਕਾਰ ਦੌਰਾਨ ਵੀ, ਕਿਉਂਕਿ ਇੱਕਦਮ ਮਸ਼ਰੂਮਿੰਗ ਹੋਈ ਸੀ ਪਹਿਲਾਂ ਕਿ ਬਹੁਤ ਬੱਚੇ ਐਡਮਿਟ ਹੋਣ ਲੱਗ ਗਏ ਸੀ, ਔਰ ਜੋ ਬਾਅਦ ਵਿੱਚ ਪਾਇਆ ਗਿਆ ਕਿ ਕਾਲਜਾਂ ਵੱਲੋਂ ਜਿਹੜੇ ਫੇਕ ਐਡਮਿਸ਼ਨ ਸ਼ੋ ਕਰਕੇ ਉਹ ਪੈਸੇ ਲਏ ਜਾਂਦੇ ਸੀ। ਸੋ ਉਹਦੇ ਵਿੱਚ ਹੀ ਜਿਹੜਾ ਆਡਿਟ ਕਰਵਾਇਆ ਗਿਆ, ਉਹਦੇ ਵਿੱਚ ਰਿਕਵਰੀ ਬਣੀ, ਨੌ ਕਾਲਜ ਪਾਏ ਗਏ ਸੀ ਉਹਦੇ ਵਿੱਚ ਔਰ ਉਹਨਾਂ ਤੋਂ ਰਿਕਵਰੀ ਵੀ ਕੀਤੀ ਗਈ। ਔਰ ਉਸ ਤੋਂ ਬਾਅਦ ਜੋ ਸਕੈਮ, ਜਿਹਨੂੰ ਅਸੀਂ ਕਹਿੰਦੇ ਆ ਕਿ ਸਕੈਮ ਹੋ ਗਿਆ, ਉਹਦੇ ਵਿੱਚ ਇਹ ਸੀ ਕਿ ਜੋ ਰਿਕਵਰੀ ਬਣਦੀ ਸੀ ਉਹਨਾਂ ਨੂੰ ਹੋਰ, ਇਹ ਪਿਛਲੀ ਸਰਕਾਰ ਦੌਰਾਨ ਹੋਇਆ ਕਿ ਉਹਨਾਂ ਨੂੰ ਵੀ ਦੁਬਾਰਾ ਗ੍ਰਾਂਟ ਵੱਧ ਦੇ ਦਿੱਤੀ ਗਈ। ਸੋ ਇੱਕ ਸਕੈਮ ਦਾ ਰੂਪ ਧਾਰਨ ਕਰ ਗਈ। ਪਰ ਇਸ ਨੂੰ ਅਸੀਂ ਅੱਗੇ ਤੋਂ ਅਵੋਇਡ ਕਰਨ ਲਈ ਉਹਨਾਂ ਬੰਦਿਆਂ ਤੇ ਵੀ ਕਾਰਵਾਈ ਕੀਤੀ ਗਈ, ਉਹਨਾਂ ਨੂੰ ਡਿਸਮਿਸ ਵੀ ਕੀਤਾ ਗਿਆ, ਪਰ ਅੱਗੇ ਤੋਂ ਇਹ ਨਾ ਹੋਵੇ। ਹੁਣ ਅਸੀਂ ਕਾਲਜਾਂ ਨੂੰ ਬਿਲਕੁਲ ਡਾਇਰੈਕਟਲੀ ਪੈਸੇ ਨਹੀਂ ਪਾਉਂਦੇ, ਜਿਹੜੇ ਪੈਸੇ ਉਹ ਬੱਚੇ ਦੇ ਖਾਤੇ ਵਿੱਚ ਜਾਂਦੇ ਆ, ਆਧਾਰ ਸੀਡਡ ਖਾਤੇ ਨੂੰ ਅਸੀਂ ਡਾਇਰੈਕਟਲੀ, ਮਤਲਬ ਬਿਲਕੁਲ ਟਰਾਂਸਪੇਰੈਂਟ ਤਰੀਕੇ ਦੇ ਨਾਲ ਇਹ ਪੈਸੇ ਦਿੱਤੇ ਜਾਂਦੇ ਆ।
ਜੇ ਕੋਈ ਪੇਮੈਂਟ ਰਹਿੰਦੀ, ਰਿਕਵਰ ਕਰਕੇ ਦਿੰਦੇ ਆਪਾਂ ਜੀ। ਜੇ ਹੁਣ ਵੀ ਪੇਮੈਂਟ ਕੋਈ ਰਹਿੰਦੀ ਹੈ, ਜੇ ਕਿਸੇ ਬੰਦੇ
ਕੱਲ ਹਾਂਜੀ,
ਜਿਵੇਂ ਹੁਣ ਕੋਈ ਅੱਗੇ ਕਾਲਜ ਡਿਮਾਂਡ ਕਰਦਾ ਤਾਂ ਉਹਦੀ ਪੇਮੈਂਟ ਕੋਈ ਸਾਨੂੰ ਲੱਗਦਾ ਵੀ ਉਹਦੀ ਰਿਕਵਰੀ ਹੈ, ਤਾਂ ਉਹ ਅਸੀਂ ਉਹਨੂੰ ਕੱਟ ਕੇ ਦੇ ਰਹੇ ਹਾਂ।
ਰਿਕਵਰੀ ਹੈ। ਹੂੰ।
ਠੀਕ ਹੈ।
ਹਾਂਜੀ।
मैडम, एज पर रेशियो सिक्सटी फोर्टी, तो सेंट्रल की तरफ से टाइमली आ जाता है मैम?
ਅਹ ਜਿਹੜੀ ਹੁਣ ਅਸੀਂ ਚਲਾ ਰਹੇ ਹਾਂ, ਹੁਣ ਸਾਡੀ ਸਕੀਮ ਬਿਲਕੁਲ ਸਮੂਥਲੀ ਚੱਲ ਰਹੀ ਹੈ, ਪਰ ਪ੍ਰੋਬਲਮ ਸਤਾਰਾਂ ਤੋਂ ਵੀਹ ਦਰਮਿਆਨ ਹੀ ਆਈ ਸੀ, ਜੋ ਕਿ ਹਾਲੇ ਵੀ ਕੇਂਦਰ ਸਰਕਾਰ ਦਾ ਸੱਠ ਪਰਸੈਂਟ ਸਾਡੇ ਕੋਲ ਹਾਲੇ ਬਾਕੀ, ਅਸੀਂ ਬਾਰ-ਬਾਰ ਅਪੀਲ ਕਰ ਰਹੇ ਹਾਂ। ਡਾਕਟਰ ਸਾਹਿਬ ਕੁਝ ਕਹਿਣਾ ਚਾਹੁੰਦੇ ਆ?
ਇਹ ਟਾਈਮਲੀ ਆ ਜਾਂਦੀ ਹੈ ਜੀ। ਪਹਿਲਾਂ ਸਟੇਟ ਆਪਣਾ ਚਾਲੀ ਪਰਸੈਂਟ ਪਾ ਦਿੰਦੀ ਹੈਗੀ, ਆਪ ਸਟੇਟ ਦੇ ਪਾਉਣ ਤੋਂ ਬਾਅਦ ਫਿਰ ਸੱਠ ਪਰਸੈਂਟ ਸੈਂਟਰ ਪਾ ਦਿੰਦੀ ਹੈਗੀ। ਸੱਠ ਚਾਲੀ ਦੀ ਰੇਸ਼ੋ ਜਦੋਂ ਫਾਲੋ ਹੋਈ ਔਰ ਡਾਇਰੈਕਟ ਬੈਨੀਫਿਟ ਜਿਹੜਾ ਟ੍ਰਾਂਸਫਰ ਬੈਨੀਫੀਸ਼ੀਅਰੀ ਦੇ ਅਕਾਊਂਟ 'ਚ ਪਹਿਲਾਂ, ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਆਈ।
ਕਿਉਂਕਿ ਬਕਾਇਆ ਪਿਛਲਾ ਹੀ ਰਹਿ ਗਿਆ ਸੱਠ ਪਰਸੈਂਟ ਵਾਲਾ ਜੀ।
ਹਾਂਜੀ, ਸਤਾਰਾਂ ਤੋਂ ਵੀਹ।
ਸਤਾਰਾਂ ਤੋਂ ਵੀਹ ਦਾ।
ਕਿੰਨਾ ਹੈਗਾ ਜੀ?
ਅਸੀਂ
ਕੇਂਦਰ ਦਾ ਕਿੰਨਾ ਹੈ?
ਉਹ ਦੇਖੋ, ਉਹਦੇ ਵਿੱਚ ਇਦਾਂ ਹੈ ਕਿ ਕਿਉਂਕਿ ਇਹ ਸੈਂਟਰਲੀ ਸਪਾਂਸਰਡ ਸਕੀਮ ਹੈ ਤੇ ਪੰਦਰਾਂ ਸੌ ਤਰੇਹਠ ਦਾ ਉਸ ਕਰੋੜ ਦਾ ਉਸ ਵੇਲੇ ਬਣਦਾ ਸੀਗਾ, ਲੇਕਿਨ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਜਦੋਂ ਆਡਿਟ ਕਰਵਾਇਆ ਔਰ ਆਡਿਟ ਤੋਂ ਬਾਅਦ ਇੱਕ ਸਬ ਕਮੇਟੀ ਦੀ ਰਿਪੋਰਟ ਵੀ ਬਣ ਕੇ ਕੈਬਨਿਟ 'ਚ ਪੇਸ਼ ਹੋਈ, ਕੈਬਨਿਟ ਸਬ ਕਮੇਟੀ ਦੀ, ਤੋਂ ਉਸ ਤੋਂ ਬਾਅਦ ਸਰਕਾਰ ਨੇ ਕਿਹਾ ਵੀ ਓਕੇ, ਅਗਰ ਪੂਰਾ ਨਹੀਂ ਦੇਣਾ ਹੈਗਾ ਤਾਂ ਭਾਰਤ ਸਰਕਾਰ ਸੱਠ ਪਰਸੈਂਟ ਦੇ ਦੇਵੇ। ਇਹਦੇ ਬਾਰੇ ਵੀ ਲਿਖਾ ਪੜ੍ਹੀ ਜਿਹੜੀ ਹੈ ਉਹ ਕਾਫੀ ਚੱਲੀ ਹੈਗੀ। ਮੈਟਰ ਜਿਹੜਾ ਹੈਗਾ ਇਸ ਵੇਲੇ ਅ, ਮਾਨਯੋਗ ਹਾਈ ਕੋਰਟ 'ਚ ਪੈਂਡਿੰਗ ਹੈਗਾ ਤੇ ਉਹਦੇ ਵਿੱਚ ਭਾਰਤ ਸਰਕਾਰ ਵੀ ਪੇਸ਼ ਹੋ ਰਹੀ ਹੈਗੀ ਤੇ ਪੰਜਾਬ
ਨਹੀਂ, ਹਾਈ ਕੋਰਟ ਨੇ ਤਾਂ ਅਹ, ਕਹਿ ਦਿੱਤਾ ਵੀ ਦੋਨੇ ਮਿਲ ਕੇ ਤੁਸੀਂ ਅਹ, ਅਹ, ਦਿਓ ਪੈਸੇ ਜਿਹੜੇ ਹੈਗੇ ਆ।
ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਜਿਹੜਾ ਇਹ ਕਿਹਾ, ਉਹਨਾਂ ਨੇ ਕਿਹਾ ਵੀ ਇਕੱਠੇ ਬੈਠ ਕੇ ਪੰਜਾਬ ਸਰਕਾਰ ਔਰ ਭਾਰਤ ਸਰਕਾਰ ਇਹ ਮੈਟਰ ਨੂੰ ਰਿਜ਼ੋਲਵ ਕਰਨ। ਉਹ ਰਿਜ਼ੋਲਵ ਕਰ ਇੱਕ ਮੀਟਿੰਗ ਹੋ ਚੁੱਕੀ ਹੈਗੀ, ਹਜੇ ਇੱਕ ਮੀਟਿੰਗ ਹਜੇ ਹੋਰ ਹੋਣੀ ਹੈਗੀ। ਉਸ ਤੋਂ ਬਾਅਦ ਜਿਹੜੀ ਵੀ ਉਹਦੇ ਚ ਜੋ ਡੈਲੀਬ੍ਰੇਸ਼ਨਸ ਹੋਣਗੀਆਂ, ਉਹ ਮਾਨਯੋਗ ਹਾਈ ਕੋਰਟ ਦੇ ਨੋਟਿਸ ਲੈ ਕੇ।
सर, कितना डिमांड किया गया वैसे सेंटर सरकार की तरफ, सेंट्रल सरकार से पंजाब के द्वारा?
इनिशियली पंद्रह सौ तिरसठ करोड़ था। उसके बाद अगर गवर्नमेंट, punjab गवर्नमेंट ने कहा कि ओके, अगर आप पूरा नहीं दे सकते तो एटलीस्ट सिक्सटी परसेंट दे दो। जब ये स्कीम सिक्सटी फोर्टी रेशो में चली।
सिक्सटी परसेंट कितना बनता है?
ਨੌ ਸੌ ਸਮਥਿੰਗ, ਨੌ ਸੌ ਇਕੱਤੀ।
नौ सौ
बस ठीक। हिंदी में ब्रीफ कर लो थोड़ा, फिर दोबारा हाँ, हिंदी तो कट करेंगे।
ਦੁਬਾਰਾ। सामाजिक न्याय अधिकारिता और कम गिनती विभाग, आज एक बहुत ही हम अहम मुद्दे पर इस विभाग के अहम स्कीम से जुड़ी हुई बात करेंगे, पोस्ट मैट्रिक स्कॉलरशिप स्कीम, जो कि अक्सर विवादों में घिरी रही है पिछले सालों दौरान, पिछली सरकार के दौरान। और जो बच्चे इससे जुड़े हुए थे, गरीब परिवारों के बच्चे, अनुसूचित जाति से संबंध रखने वाले बच्चे, जिनका पढ़ाई के दौरान उनको बहुत सारी मुश्किलें पेश आई और पढ़ने के बाद उनकी डिग्रियां भी रोक दी गई क्योंकि कॉलेजों के पास उनके पैसे नहीं पहुंचे थे। और ये पोस्ट मैट्रिक स्कॉलरशिप स्कीम जो सेंटर द्वारा स्पॉन्सर्ड स्कीम है और सेंटर और स्टेट मिलकर इसे चलाते हैं। और पिछले दो हज़ार सत्रह से दो हज़ार बीस के दौरान जब कांग्रेस की सरकार रही तो इस स्कीम में कुछ ऐसी सोधें कर दी गई, ऐसी उसमें चेंजेस लाई गई कि ये ना तो सेंटर ने कोई पैसा punjab को दिया और ना ही punjab सरकार ने इन बच्चों के बारे में सोचा कि इनके इनका भविष्य क्या होगा अगर इनको स्कॉलरशिप नहीं मिलेगी। और ये तीन साल इन बच्चों के बिना किसी स्कॉलरशिप के निकले और जिन कॉलेजों में इन्होंने दाखिला लिया था, बहुत सारे बच्चों को मुश्किलें पेश आई, बहुत सारे बच्चों ने एडमिशन लेनी बंद कर दी, उनकी गिनती भी कम हुई और बहुत सारे कॉलेजों ने उनकी डिग्रीज तक रोक ली गई। लेकिन दो हज़ार बाईस में जब आम आदमी पार्टी की सरकार आई, मुख्यमंत्री सरदार भगवंत सिंह मान जी जो हमारे मुख्यमंत्री बने और अरविंद केजरीवाल जी की अगुवाई थी। श्री अरविंद केजरीवाल जी का जो मुख्य उद्देश्य था कि हम सेहत और शिक्षा के मामले में कोई भी कसर नहीं छोड़ेंगे राज्य में। सो शिक्षा को लेकर इन बच्चों की तरफ विशेष ध्यान दिया गया और ये स्कॉलरशिप स्कीम जिसका बकाया दो हज़ार सत्रह से दो हज़ार बीस तक पंद्रह सौ तिरसठ करोड़ रुपया जो इकट्ठा हो गया था, वो हमने ऑडिट कराना शुरू किया और उन कॉलेजों की जो बनती पेंडिंग राशि थी, हमने हजार से ऊपर प्राइवेट कॉलेज थे जिनको ये चालीस परसेंट जो स्टेट शेयर हमने रिलीज किया तीन सौ छियासठ करोड़। और उसके बाद अब हम सरकारी संस्थाओं को, जो ढाई सौ से ऊपर हमारे पास सरकारी कॉलेजेस हैं, उनको आज बानवे करोड़ जो बानवे।